ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਨਾਮ ਸਿਮਰਨ ਦਾ ਪੱਲਾ ਨਾ ਛੱਡੋ। ਤੇ ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈਆਂ ਸੀ ਬਈ ਚੌਪਈ ਸਾਹਿਬ ਕਰਨ ਦੀ ਕੀ ਮਹੱਤਤਾ, ਤੇ ਇੱਕ ਹੋਰ ਸੀ ਗੋਬਿੰਦੇ ਮੁਕੰਦੇ ਸ਼ਬਦ ਦਾ ਜਾਪ ਕਰਨ ਦੀ ਕੀ ਮਹੱਤਤਾ। ਤੇ ਸੰਗਤਾਂ ਦੇ ਬੜੇ ਕਮੈਂਟ ਆਏ ਬਈ ਜਪ ਜੀ ਸਾਹਿਬ ਤੇ ਵੀਡੀਓ ਪਾਓ, ਬਈ ਜੀ ਜਪ ਜੀ ਸਾਹਿਬ ਕਰਨ ਦੀ ਕੀ ਮਹੱਤਤਾ। ਤੇ ਅੱਜ ਆਪਾਂ ਜਪ ਜੀ ਸਾਹਿਬ ਦੀ ਮਹੱਤਤਾ ਪੜ੍ਹਦੇ ਹਾਂ। ਮਤਲਬ ਕਿ ਜਪ ਜੀ ਸਾਹਿਬ ਦੀ ਵਿਆਖਿਆ ਬਹੁਤ ਵੱਡੀ ਹੈ। ਜੇ ਆਪਾਂ ਜਪ ਜੀ ਸਾਹਿਬ ਦੇ ਅਰਥ ਕਰਨ ਲੱਗ ਜਾਈਏ ਦਿਨ ਤੋਂ ਸ਼ਾਮ ਹੋ ਜੂਗੀ। ਜਪ ਜੀ ਸਾਹਿਬ ਕਰਨ ਦੀ ਆਪਾਂ ਥੋੜ੍ਹੇ ਸਮੇਂ ਵਿੱਚ ਆਪਾਂ ਗੱਲ ਕਰਦੇ ਹਾਂ ਜਪ ਜੀ ਸਾਹਿਬ ਬਾਰੇ। ਜਿਹੜੀ ਜਪ ਜੀ ਸਾਹਿਬ ਦੀ ਬਾਣੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਚਾਰਨ ਕੀਤੀ ਹੈ। ਤੇ ਇਹ ਬਾਣੀ ਬਾਣੀ ਦੇ ਵਿੱਚ ਅਠੱਤੀ ਪੌੜੀਆਂ ਨੇ ਤੇ ਇੱਕ ਸ਼ਲੋਕ ਹੈ। ਤੇ ਇਹ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਉਣ ਲੱਗੇ ਤਾਂ ਉਦੋਂ ਵੀ ਜਪ ਜੀ ਸਾਹਿਬ ਦਾ ਪਾਠ ਕੀਤਾ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਜਦੋਂ ਸ਼ਹੀਦੀ ਦਿੱਤੀ ਹੈ ਉਦੋਂ ਵੀ ਜਪ ਜੀ ਸਾਹਿਬ ਦਾ ਪਾਠ ਕੀਤਾ ਸੀ। ਜਪ ਜੀ ਸਾਹਿਬ ਵਿੱਚ ਸੰਗਤ ਜੀ ਬਹੁਤ ਤਾਕਤ ਹੈ। ਤੇ ਇਹਦੇ ਵਿੱਚ ਇੱਕ ਪੌੜੀ ਆਉਂਦੀ ਹੈ ਜਪ ਜੀ ਸਾਹਿਬ ਵਿੱਚ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪੀਛੈ ਪਛਤਾਏ। ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਬਈ ਮੰਨੇ ਕੀ ਗਤ ਕਹੀ ਨਾ ਜਾਏ, ਜਿਹੜਾ ਮਨੁੱਖ ਨਾਮ ਸਿਮਰਨ ਕਰਦਾ ਹੈ, ਬਈ ਜਪ ਜੀ ਸਾਹਿਬ ਦਾ ਜਿਹੜਾ ਪਾਠ ਕਰਦਾ, ਉਹਦੀ ਗਤ ਲਿਖੀ ਨਹੀਂ ਜਾਂਦੀ। ਉਹਦੀ ਜਿਹੜੇ ਮਤਲਬ ਕਿ ਜਿਹੜੀ ਅੰਦਰਲੀ ਉਹਦੀ ਲੇਖਾ ਜੋਖਾ ਉਹਦਾ ਲਿਖਿਆ ਨਹੀਂ ਜਾਂਦਾ। ਮਤਲਬ ਕਿ ਇੰਨੀ ਉੱਚੀ ਅਵਸਥਾ ਬਣ ਜਾਂਦੀ ਹੈ ਸੰਗਤ ਜੀ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਬਈ ਉਹਦੇ ਨਾਲ ਦੇ ਵੈਰ ਵਿਰੋਧੀ ਉਹਦੇ ਪਛਤਾਉਂਦੇ ਨੇ। ਬਈ ਜੇ ਕੋ ਕਹੇ ਪਿੱਛੇ ਪਛਤਾਏ। ਕਾਗਜ਼ ਕਲਮ ਨਾ ਲਿਖਣਹਾਰ, ਬਈ ਕਿਸੇ ਵੀ ਕਾਗਜ਼ ਤੇ ਕਿਸੇ ਵੀ ਕਲਮ ਨਾਲ ਉਹਦੀ ਵਡਿਆਈ ਨਹੀਂ ਲਿਖੀ ਜਾਂਦੀ। ਕਾਗਜ਼ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਬਈ ਲੋਕ ਸੋਚਦੇ ਬਹੁਤ ਨੇ ਉਹਦੇ ਬਾਰੇ, ਇਹਦੇ ਬਾਰੇ ਵਿਚਾਰ, ਪਰ ਗੁਰੂ ਮਹਾਰਾਜ ਦੀ ਕਿਰਪਾ ਰਹਿੰਦੀ ਹੈ, ਮਤਲਬ ਕਿ ਉਹ ਵਿਅਕਤੀ ਬਾਰੇ ਸੋਚਿਆ ਨਹੀਂ ਜਾਂਦਾ। ਐਸਾ ਨਾਮ ਨਿਰੰਜਨ ਹੋਏ, ਮਨ ਇਹ ਨਾਮ ਸਿਮਰਨ ਬਹੁਤ ਉੱਚਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਸੋ ਸੰਗਤ ਜੀ, ਜਿਹੜੀ ਆਹ ਪੌੜੀ ਨੂੰ ਸਿੱਧ ਕਰ ਲਵੇ, ਜਿਹੜੀ ਬਾਰ੍ਹਵੀਂ ਪੌੜੀ ਹੈ, ਉਹ ਪੌੜੀ ਨੂੰ ਜਿਹੜਾ ਸਿੱਧ ਕਰ ਲਵੇ, ਜਾਂ ਕੋਈ ਮਨੁੱਖ ਹੈ ਜਾਂ ਕੋਈ ਔਰਤ ਹੈ, ਉਹ ਜੇ ਆਹ ਪੌੜੀ ਸਿੱਧ ਕਰ ਲਵੇ ਤਾਂ ਉਹਦੀ ਸੰਸਾਰ ਵਿੱਚ ਬਹੁਤ ਹੀ ਇੱਜ਼ਤ ਬਣ ਜਾਂਦੀ ਹੈ, ਮਤਲਬ ਕਿ ਹਰੇਕ ਗੱਲ ਉਹਦੀ ਪੂਰਬ ਮੰਨੀ ਜਾਂਦੀ ਹੈ। ਜਿਵੇਂ ਲੀਡਰ ਹੋ ਗਿਆ, ਪਿੰਡ ਦਾ ਸਰਪੰਚ ਹੋ ਗਿਆ, ਕੋਈ ਮੈਂਬਰ ਹੋ ਗਿਆ, ਉਹਨਾਂ ਨੂੰ ਆਹ ਪੌੜੀ ਦਾ ਜਾਪ ਵੱਧ ਤੋਂ ਵੱਧ ਕਰਨਾ ਚਾਹੀਦਾ, ਉਹਨਾਂ ਦੀ ਗੱਲ ਹਰੇਕ ਗੱਲ ਮੰਨੀ ਜਾਂਦੀ ਹੈ। ਅਤੇ ਇਹ ਜਾਪ ਦੀ ਵਿਧੀ ਕਿਵੇਂ ਹੈ? ਆਹ ਜਿਹੜੀ ਆਹ ਪੌੜੀ ਦੀ ਜਾਪ ਕਰਨਾ ਸ਼ਨੀਵਾਰ ਵਾਲੇ ਦਿਨ ਰਾਤ ਨੂੰ ਬਾਰਾਂ ਵਜੇ ਇਹਨੂੰ ਆਰੰਭ ਕਰਨਾ, ਸ਼ੁਰੂ ਕਰਨਾ ਮਤਲਬ ਕਿ, ਅਤੇ ਇਕੱਤੀ ਦਿਨਾਂ ਵਿੱਚ ਇਕੱਤੀ ਹਜ਼ਾਰ ਜਾਪ ਕਰਨਾ, ਇਕੱਤੀ ਦਿਨਾਂ ਵਿੱਚ ਇਕੱਤੀ ਹਜ਼ਾਰ ਜਾਪ ਕਰਨਾ ਅਤੇ ਸੋਮਵਾਰ ਵਾਲੇ ਦਿਨ ਗਿਆਰਾਂ ਵਜੇ ਰਾਤ ਨੂੰ ਇਹਦੀ ਸਮਾਪਤੀ ਹੋਣੀ ਚਾਹੀਦੀ ਹੈ। ਅਰਦਾਸ ਕਰੋ ਬਾਅਦ ਵਿੱਚ, ਮਹਾਰਾਜ ਜੀ ਆਪ ਜੀ ਦੀ ਕਿਰਪਾ ਕੀਤੀ ਹੈ, ਆਪ ਜੀ ਨੇ ਕਿਰਪਾ ਕੀਤੀ ਹੈ, ਸਾਡੇ ਤੋਂ ਜਾਪ ਕਰਵਾਇਆ, ਸਾਨੂੰ ਵੱਧ ਤੋਂ ਵੱਧ ਫਲ ਮਿਲੇ। ਸੋ ਜਪ ਜੀ ਸਾਹਿਬ ਦਾ ਜਿਹੜੀ ਸੰਗਤ ਪਾਠ ਕਰਦੀ ਹੈ, ਉਹਨਾਂ ਦੇ ਵਿੱਚ ਕਲਯੁਗ ਕਲਯੁਗ ਦਾ ਉਹਨੂੰ ਕੁਛ ਵੀ ਨਹੀਂ ਕਹਿੰਦਾ, ਕਲਯੁਗ ਨਾਲ ਨਾ ਸਿੱਧਾ ਨਿਰੰਕਾਰ ਦਾ ਹੱਥ ਟਿਕ ਜਾਂਦਾ ਸੰਗਤ ਜੀ, ਜਿਹੜਾ ਜਪਜੀ ਸਾਹਿਬ ਦਾ ਪਾਠ ਕਰਦਾ। ਜਪ ਜੀ ਸਾਹਿਬ ਬਸ ਐਂ ਸਮਝ ਲਓ ਵੈਸੇ ਨਿਰੰਕਾਰ ਦੀ ਬਾਣੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧੁਰ ਦਰਗਾਹੋਂ ਰਚੀ ਹੋਈ ਬਾਣੀ। ਸੋ ਵੱਧ ਤੋਂ ਵੱਧ ਜਪ ਜੀ ਸਾਹਿਬ ਦਾ ਪਾਠ ਕਰੋ। ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।